ਮੇਰਾ ਬੇਟਾ ਸੀਗਾ ਜੀ ਆ ਜਸ਼ਨਪ੍ਰੀਤ ਸਿੰਘ, ਪਿੰਡ ਕੱਕੜਾਲ ਤੋਂ, ਠੀਕ ਹੈ ਜੀ।
ਸਮਝੇ, ਆਪਾਂ ਗੱਲ ਕਰਕੇ ਫੇਰ ਹੀ ਗੱਲ ਕਰਾਂਗੇ ਨਾ।
ਇਹ ਪਿੰਡ ਕੱਕੜਾਲ ਤੋਂ ਨੇ ਜੀ। ਇਹਨਾਂ ਦੇ ਬੇਟੇ ਦੇ ਵਿੱਚ 19 ਤਰੀਕ ਨੂੰ ਗੱਡੀ ਮਾਰ ਕੇ ਨਾਮਾਲੂਮ ਨਾਮ ਨੇਮ ਤੋਂ ਬਿਨਾ ਗੱਡੀ i20 ਗੱਡੀ ਦਿੱਲੀ ਨੰਬਰ ਮਾਰ ਕੇ ਭੱਜ ਗਈ ਜੀ। ਅੱਜ ਤੱਕ ਕੋਈ FIR ਦਰਜ ਨਹੀਂ ਹੋਈ। 3 ਤਰੀਕ ਨੂੰ, 19 ਤਰੀਕ ਤੋਂ ਬਾਅਦ 3 ਤਰੀਕ ਨੂੰ FIR ਦਰਜ ਹੋ ਰਹੀ ਹੈ ਇਹਨਾਂ ਦੇ ਬੱਚੇ ਦੀ ਜੀ। ਅਸੀਂ ਫੁੱਲ ਟ੍ਰੀਟਮੈਂਟ ਕਰਾ ਰਹੇ ਹਾਂ, ਕੋਈ ਪ੍ਰਸ਼ਾਸਨ ਦਾ ਬੰਦਾ ਉੱਥੇ ਜਾ ਕੇ ਖਬਰਸਾਰ ਬਿਆਨ ਤੱਕ ਨਹੀਂ ਲੈਣ ਗਿਆ ਇਹਨਾਂ ਦੀ ਫੈਮਿਲੀ ਦੇ ਜੀ। ਘਰੋਂ ਜਾ ਕੇ ਨਾਰਮਲੀ ਆ ਗਏ। ਅੱਜ ਆ ਪਰਿਵਾਰ ਦੀ ਹਾਲਤ ਇੰਨੀ ਮੰਦੀ ਹੈ, ਸਾਨੂੰ ਬੱਚਾ ਉਰੇ ਲਿਆ ਕੇ ਰੋਡ ਦੇ ਉੱਪਰ ਪਾਉਣਾ ਪੈ ਗਿਆ ਜੀ। ਦੱਸੋ, ਦਿਹਾੜੀਦਾਰ ਬੰਦੇ ਨੇ, ਇਹਨਾਂ ਦਾ ਕੌਣ ਹੈ ਜੀ ਅੱਗੇ ਪਿੱਛੇ?
ਕੀ ਮੰਗ ਕਰਦੇ ਹੋ?
ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ, ਸਾਨੂੰ ਬੱਚੇ ਦਾ ਇਨਸਾਫ ਮਿਲੇ। ਕੋਈ ਦੱਸੋ ਕੇਸ ਨਹੀਂ ਕਰਨਾ, ਸਾਨੂੰ ਬੱਚੇ ਦਾ ਇਨਸਾਫ ਮਿਲਣਾ ਚਾਹੀਦਾ ਜੀ।
ਕੀ ਗੱਲਬਾਤ ਹੋਈ?
ਇਨਸਾਫ ਮਿਲ ਜੇ ਮੈਂ ਤਾਂ ਜੀ ਮੇਰੇ ਜਵਾਕ ਦਾ। ਦੇਖ ਲੋ ਕਿੰਨਾ ਸੋਹਣਾ ਸੀਗਾ ਮੇਰਾ ਜਵਾਕ, ਕਾਲ ਕੇ।
ਇਹਨੂੰ ਕੀ ਪਤਾ ਲੱਗੂ ਵੀਰੇ? ਬਾਈ ਯਾਰ ਸਾਨੂੰ ਆ ਵੀਰੇ ਦੇਖ, ਮੇਰੀ ਗੱਲ ਸੁਣ, ਜੇ ਕਿਸੇ ਅਫਸਰ ਦਾ, ਪੁਲਿਸ ਵਾਲੇ ਦਾ, ਕੋਈ ਤਕੜੇ ਬੰਦੇ ਦਾ ਜਵਾਕ ਹੁੰਦਾ ਨਾ, ਘੰਟੇ ਦੇ ਵਿੱਚ ਵਿੱਚ ਅੰਦਰ ਮਾਰਦੇ ਆ। ਹੁਣ 20 ਦਿਨ ਤਾਂ ਪਹਿਲਾਂ ਲੰਘੇ, ਹਲੇ ਹੋਰ ਟਾਈਮ ਭਾਲਦੇ ਨੇ ਯਾਰ। ਠੀਕ ਆ, ਮੇਰੀ ਗੱਲ ਸੁਣੋ, ਆ ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ, ਅਸੀਂ ਨਹੀਂ ਉੱਠਣ ਲੱਗੇ ਵੀਰੇ। ਐਡੀ ਛੇਤੀ ਨਹੀਂ
ਉੱਠਦੇ ਬਾਈ ਯਾਰ।
ਇਹ ਜੀ ਪਿਛਲੇ ਦਿਨਾਂ ਦੇ ਵਿੱਚ ਪਿੰਡ ਕੱਕੜਾਲ ਤੋਂ 15 ਸਾਲ ਦਾ ਮੁੰਡਾ, ਗਰੀਬ ਪਰਿਵਾਰ ਦੇ ਵਿੱਚੋਂ, ਦਲਿਤ ਸਮਾਜ ਦੇ ਵਿੱਚੋਂ, ਉਹਦਾ ਇੱਕ ਗੱਡੀ ਐਕਸੀਡੈਂਟ ਕਰ ਗਈ ਸੀ ਤੇ ਲਗਭਗ 13 ਦਿਨ ਹੋ ਗਏ ਅੱਜ, ਤੇ ਬੇਟੇ ਦੀ ਇਲਾਜ ਦੇ ਦੌਰਾਨ ਅੱਜ ਮੌਤ ਹੋ ਗਈ। ਅੱਜ ਤੱਕ ਵੀ ਜਿਹੜਾ ਪਰਚਾ ਹੈ ਉਹ ਦਰਜ ਨਹੀਂ ਕਰਿਆ ਗਿਆ ਗੱਡੀ ਦੇ ਖਿਲਾਫ, ਨਾ ਡਰਾਈਵਰ ਦੇ ਖਿਲਾਫ। ਅਸੀਂ ਸਾਰੇ ਇਨਸਾਫ ਲੈਣ ਲਈ ਅੱਜ ਕੱਕੜਾਲ ਚੌਂਕ ਦੇ ਵਿੱਚ ਬੈਠੇ ਹਾਂ। ਜਦੋਂ ਤੱਕ ਗ੍ਰਿਫਤਾਰੀ ਨਾ ਹੋ ਜੇ ਕਾਤਲਾਂ ਦੀ, ਉਦੋਂ ਤੱਕ ਅਸੀਂ ਇੱਥੋਂ ਉੱਠਾਂਗੇ।
ਉੱਠਣਾ ਨਹੀਂ ਆ। ਪੁਲਿਸ ਇਹ ਕਹਿ ਰਹੀ ਆ ਵੀ ਅਸੀਂ ਨੇ ਹੋਰ ਟਾਈਮ ਚਾਹੀਦਾ, ਵੀ ਅਸੀਂ ਦਿੱਲੀ ਜਾ ਕੇ ਬੰਦਾ ਫੜਾਂਗੇ। ਕਾਂਡ ਕੱਕੜਾਲ ਹੁੰਦਾ, ਧੂਰੀ ਦੇ ਵਿੱਚ ਹੁੰਦਾ, ਹੁਣ ਇਹ ਦੁਬਾਰੇ ਦਿੱਲੀ ਜਾਣਗੇ। 20 ਦਿਨ ਪਹਿਲਾਂ ਦਿੱਲੀ ਨਹੀਂ ਦਿਖੀ, 20-25 ਦਿਨ ਪਹਿਲਾਂ ਦਿੱਲੀ ਨਹੀਂ ਦਿਖੀ ਇਹਨਾਂ ਨੂੰ, ਇਹ ਅੱਜ ਦਿੱਲੀ।
ਕੀ ਇਹ ਰੋਸ ਪ੍ਰਗਟ ਹੋ ਰਿਹਾ, ਕੀ ਗੱਲ
19 ਤਰੀਕ ਨੂੰ ਐਕਸੀਡੈਂਟ ਹੋਇਆ ਸਰ, ਰੁਕਾ ਆਇਆ ਸਾਡੇ ਕੋਲ 20 ਨੂੰ, 20 ਨੂੰ ਦੇ ਫਾਦਰ ਦਾ ਬਿਆਨ ਲਿਖ ਲਿਆ ਸੀ। ਉਹਦੇ ਇਹ ਕਹਿੰਦੇ ਵੀ ਅਸੀਂ ਗੱਡੀ ਦਾ ਐਡਰੈਸ ਪੂਰਾ ਕਰਕੇ ਫਿਰ ਲਿਖਾਵਾਂਗੇ ਬਿਆਨ। 3 ਤਰੀਕ ਨੂੰ ਸਾਡੇ ਕੋਲ ਦੁਬਾਰੇ ਆਏ ਨੇ ਜੀ, ਇਹ ਤਿੰਨ ਨੂੰ FIR ਕਰਤੀ ਸੀ। ਅੱਜ 106 ਦਾ ਵਾਧਾ ਕਰਤਾ ਜੀ ਅੱਜ ਤੜਕੇ, ਜਦੋਂ ਸਾਨੂੰ ਰੁਕਾ ਆਇਆ ਇੱਥੋਂ ਪੋਸਟਮਾਰਟਮ ਦਾ।
ਇਹਨਾਂ ਦਾ ਦੋਸ਼ ਹੈ ਕਿ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ।
ਕਾਰਵਾਈ ਕਰ ਰਹੇ ਹਾਂ ਸਰ। ਜਿਹੜਾ ਫੋਨ ਨੰਬਰ ਕਢਾਇਆ ਸੀ, ਦਿੱਲੀ ਦਾ ਐਡਰੈਸ ਨਿਕਲਿਆ, ਉਹਤੇ ਫੋਨ ਨੰਬਰ ਸੀ ਜਿਹੜਾ, ਉਹਤੇ ਮੇਰੇ ਕਾਲਾਂ ਦੇਖੋ, 20 ਤਰੀਕ ਦੀਆਂ ਮੇਰੇ ਕਾਲਾਂ ਲੱਗੀਆਂ ਹੋਈਆਂ ਨੇ, ਦੱਸੋ ਨਹੀਂ ਹੈਗੀਆਂ। ਮੈਂ ਅਸਤੀਫਾ ਦੇਣ ਨੂੰ ਤਿਆਰ ਹਾਂ। ਉਹ ਬੰਦੇ ਦਾ ਐਡਰੈਸ, ਉਹਦੇ ਕੋਲ ਗੱਡੀ ਨਹੀਂ ਹੈਗੀ,
ਕਰਦੇ ਰਹਿੰਦੇ ਆ।